ਉੱਥੋਂ ਸਾਰਾ ਜਥਾ ਤੁਰ ਕੇ ਆਇਆ, ਤੂੰ ਸਮਝਾ।
ਠੀਕ ਹੈ ਜੀ।
ਅੱਗੇ ਪਿੱਛੇ ਨੂੰ ਸਵਾਲ ਇੱਧਰ ਲਿਆਓ ਸਰੋਪਾ ਸਾਹਿਬ। ਪਿੱਛੇ।
ਅਕਾਲ ਤਖਤ ਮਹਾਨ ਹੈ, ਅਕਾਲ ਤਖਤ ਮਹਾਨ ਹੈ।
ਸਿੱਖ ਪੰਥ ਦੀ
ਇੱਕ ਮਿੰਟ, ਇੱਕ ਮਿੰਟ ਜਥੇਦਾਰ ਜੀ, ਇੱਕ ਮਿੰਟ।
ਬਹੁਤ ਸਰ।
ਓਕੇ।
ਬੜਾ ਬਣਾ ਨਾਲ
ਦੇਵ।
ਨਹੀਂ, ਆਪ ਵੱਡਾ ਕਰਾਂਗੇ।
ਬੋਲੇ ਸੋ ਨਿਹਾਲ।
ਰਣਜੀਤ,
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਆਜੋ ਚਰਨਜੀਤ, ਆਜੋ ਆਜੋ ਆਜੋ। ਅੱਗੇ ਰਾ ਖੁੱਲਾ ਕਰ।
ਵਕੀਲ ਸਾਹਿਬ, ਇਹ ਸ਼ਾਹਪੁਰ ਸਾਹਿਬ, ਥੋੜਾ ਜਿਹਾ ਖੋਲੋ ਹੋਰ।
ਆ ਜਾ। ਮੈਂ ਆਪਣਾ ਮੈਂ ਤਾਂ ਹੈਗਾ ਹੀ ਆ, ਮੈਂ ਤਾਂ ਉਹ ਇਹ ਵੀ ਮੈਂ ਤਾਂ ਪੱਕੇ ਤੌਰ ਤੇ ਹੀ ਆ।
ਟੋੜਾ ਸਾਹਿਬ।
ਨਹੀਂ
ਬਣਾਓ ਵੀ।
ਆਓ ਜੀ, ਉਹ ਸਾਰੇ ਆਓ ਜੀ।
ਅੰਕਲ ਦੇਖੋ।
ਆ ਬਾਈ ਜੀ, ਇਧਰੋਂ ਮਾੜਾ ਥੋੜੇ ਸਾਈਡ ਤੇ ਹੋ ਜਾਓ।
ਆਓ ਜੀ।
ਦਿਓ ਸਰੋਪਾ ਸਾਹਿਬ, ਇਹ ਨਹੀਂ ਤਿਲ ਵੀ ਲੈ ਲਿਓ।
ਥੋੜਾ ਸਾਹਿਬ ਇਹ ਵੀ ਆ ਜਾਓ।
ਫੋਟੋ ਫਿਰ ਇੱਧਰ ਦੇਖੋ ਸਾਰੇ ਜੀ, ਸਾਹਮਣੇ ਓਕੇ ਵੀ।
ਡਾਕਟਰ ਲੈ ਲੈ ਮਾੜਾ ਜਿਹਾ ਇੱਕ ਮਿੰਟ। ਆ ਵੀ ਨਾਲ ਲੈ ਲਓ, ਬਿਰਦੀ ਸਾਹਿਬ ਨੂੰ ਕੱਢ ਦੇ, ਸਾਡੇ ਸੀਨੀਅਰ ਨੇ, ਪਤਾ ਲੱਗੇ ਤੇ ਫਿਰ।
ਰੋਲਾ ਹੀ ਥੱਲੇ ਕਰ ਥੋੜੀ ਲੋਕ ਥੱਲੇ ਕਰ। ਜੈਸੇ ਅੱਜ ਜਿਹੜੀ ਵੱਡੀ ਜਵੈਨਗੀ ਹੋਈ ਹੈ ਰਖੜਾ ਸਾਹਿਬ ਦੀ ਕੋਠੀ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਦਿਨੋਂ ਦਿਨ ਜਿਹੜਾ ਪਲੜਾ ਭਾਰੀ ਹੁੰਦਾ ਸੀ?
ਪੰਜਾਬ ਇਸ ਵੇਲੇ ਇੱਕ ਬਹੁਤ ਡੂੰਘੀ ਤਰਾਸਦੀ ਦੇ ਵਿੱਚੋਂ ਗੁਜ਼ਰ ਰਿਹਾ ਔਰ ਇੱਥੇ ਅ, ਜਿਹੜਾ ਅ, ਰਾਜਨੀਤੀ ਦੇ ਵਿੱਚ ਬਹੁਤ ਵੱਡਾ ਖਲਾਅ ਅਸੀਂ ਕਾਫੀ ਲੰਬੇ ਸਮੇਂ ਤੋਂ ਦੇਖ ਰਹੇ ਹਾਂ। ਇਸ ਖਲਾਅ ਨੂੰ ਭਰਨ ਦੇ ਲਈ ਇੱਕ ਉਮੀਦ ਆਮ ਆਦਮੀ ਪਾਰਟੀ ਨੇ ਜਗਾਈ ਸੀ ਔਰ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਨੂੰ ਵੱਡਾ ਮੈਂਡੇਟ ਦਿੱਤਾ ਸੀ, ਲੇਕਿਨ ਉਹ ਪੰਜਾਬ ਔਰ ਪੰਥਕ ਭਾਵਨਾਵਾਂ ਦੀ ਤਰਜਮਾਨੀ ਪੂਰੀ ਤਰ੍ਹਾਂ ਨਹੀਂ ਕਰ ਸਕੀ, ਜਿਹਦਾ ਨਤੀਜਾ ਨਿਕਲਿਆ ਕਿ ਖਲਾਅ ਜਿਹੜਾ ਸੀ, ਜਿੰਨਾ ਪਹਿਲਾਂ ਸੀ ਉਸ ਤੋਂ ਜ਼ਿਆਦਾ ਜਿਹੜਾ ਉਹ ਡਬਲ ਜਿਹੜਾ ਸੀ ਉਹ ਹੋ ਗਿਆ। ਜਿਹੜੀਆਂ ਸਥਾਪਿਤ ਧਿਰਾਂ ਸੀ ਇੱਥੇ ਪੰਜਾਬ ਦੇ ਵਿੱਚ ਰਾਜਸੀ, ਉਹਨਾਂ ਨੇ ਇਸ ਖਲਾਅ ਨੂੰ ਭਰਨ ਦੇ ਲਈ ਕੋਈ ਬਹੁਤੀ ਵੱਡੀ ਜਿਹੜੀ ਹੈ ਉਹ ਕਾਰਵਾਈ ਯਤਨ ਨਹੀਂ ਕੀਤੇ, ਸਗੋਂ ਪੰਜਾਬ ਨੂੰ ਨਿਰਾਸ਼ ਕੀਤਾ।
ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੇ ਹੇਠ ਕਾਫਲਾ ਚੱਲਿਆ ਸਿੱਖਾਂ ਦਾ, ਔਰ ਉਸ ਕਾਫਲੇ ਨੇ ਆਪਣੀ ਰਾਜਸੀ ਜ਼ਮੀਨ ਨੂੰ ਮੁੜ ਜਿਹੜਾ ਹੈ ਉਹ ਪ੍ਰਾਪਤ ਕਰਨ ਵਾਸਤੇ, ਇਸ ਪੰਥਕ ਖਲਾਅ ਨੂੰ, ਪੰਜਾਬ ਦੇ ਵਿੱਚ ਪੈਦਾ ਹੋਏ ਸਿਆਸੀ ਖਲਾਅ ਨੂੰ ਭਰਨ ਵਾਸਤੇ ਯਤਨ ਆਰੰਭੇ। ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਜਿਹੜੀ ਹੈ ਉਹ ਸਿਧਾਂਤਾਂ, ਮਰਿਆਦਾਵਾਂ ਦੇ ਪਿੱਲਰਾਂ ਦੇ ਉੱਤੇ ਕੀਤੀ ਗਈ। ਅਸੀਂ ਇਹੋ ਹੀ ਯਤਨਸ਼ੀਲ ਹਾਂ ਕਿ ਪੰਜਾਬ ਨੂੰ ਮੁੜ ਆਪਣੇ ਪੈਰਾਂ ਸਿਰ ਖੜ੍ਹਾ ਹੋਣ ਲਈ ਅਸੀਂ ਮਿਹਨਤ ਕਰੀਏ, ਮਦਦ ਕਰੀਏ ਔਰ ਸਿੱਖ ਮਨਾਂ ਦੇ ਵਿੱਚ ਜਿਹੜਾ ਨਿਰਾਸ਼ਤਾ ਦਾ ਆਲਮ ਹੈ ਉਸ ਨੂੰ ਅਸੀਂ ਕਿਸੇ ਨਾ ਕਿਸੇ ਹੱਦ ਤੱਕ ਦੂਰ ਕਰਨ ਦਾ ਯਤਨ ਕਰੀਏ। ਪੰਥਕ ਮੁੱਦੇ, ਪੰਜਾਬ ਦੇ ਮੁੱਦੇ ਜਿਹੜੇ ਸਥਾਪਤ ਧਿਰਾਂ ਨੇ ਵਿਸਾਰ ਦਿੱਤੇ ਹੈ, ਉਹਨਾਂ ਨੂੰ ਜਿਹੜਾ ਹੈ ਮੁੜ ਜਿਹੜਾ ਹੈ ਅਸੀਂ ਉਭਾਰਨ ਦਾ ਯਤਨ ਕਰੀਏ ਔਰ ਹੱਲ ਕਰਾਉਣ ਵਾਲੇ ਪਾਸੇ ਵਧੀਏ। ਇਕੱਲੀ ਉਹ ਸਿਆਸੀ ਰੋਟੀਆਂ ਸੇਕਣ ਲਈ ਉਹਨਾਂ ਮੁੱਦਿਆਂ ਦੀ ਗੱਲ ਨਾ ਕਰੀਏ, ਬਲਕਿ ਉਹਨਾਂ ਮੁੱਦਿਆਂ ਨੂੰ ਹੱਲ ਕਰਨ ਵਾਲੇ ਪਾਸੇ ਵੀ ਤੁਰੀਏ। ਇਸ ਉਮੀਦ ਨਾਲ ਤੁਰੇ ਹਾਂ ਤੇ ਜਿਹੜੇ ਪੰਜਾਬ ਪ੍ਰਸਤ ਨੇ, ਪੰਥ ਪ੍ਰਸਤ ਨੇ, ਉਹਨਾਂ ਲੋਕਾਂ ਦਾ ਸਾਥ ਸਾਨੂੰ ਮਿਲ ਰਿਹਾ। ਜਿਵੇਂ ਤੁਸੀਂ ਅੱਜ ਦੇਖ ਰਹੇ ਹੋ, ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਜੀ ਦੀ ਮਿਹਨਤ ਸਦਕਾ ਸਰਦਾਰ ਜਸਪਾਲ ਸਿੰਘ ਸਾਬਕਾ ਚੇਅਰਮੈਨ ਨੇ ਜ਼ਿਲ੍ਹਾ ਪ੍ਰੀਸ਼ਦ ਦੇ, ਉਹ ਤੇ ਇਹਨਾਂ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਕੋਈ ਚੇਅਰਮੈਨ ਹੈ, ਕੋਈ ਸਰਪੰਚ ਹੈ, ਕੋਈ ਬਲਾਕ ਸੰਮਤੀ ਮੈਂਬਰ ਹੈ, ਕੋਈ ਪੰਚਾਇਤ ਮੈਂਬਰ ਹੈ, ਵੱਡੀ ਗਿਣਤੀ ਦੇ ਵਿੱਚ ਅੱਜ ਸਾਡੇ ਇਸ ਕਾਫਲੇ ਦੇ ਨਾਲ ਜੁੜਨ ਦਾ ਜਿਹੜਾ ਹੈ ਇਹਨਾਂ ਨੇ ਇੱਕ ਸ਼ੁਰੂਆਤ ਕੀਤੀ ਹੈ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਧੰਨਵਾਦ ਕਰਦਾ ਔਰ ਸਵਾਗਤ ਕਰਦਾ ਇਹਨਾਂ ਦਾ, ਕਿਉਂਕਿ ਸਾਨੂੰ ਇਹੋ ਜਿਹੇ ਨੌਜਵਾਨਾਂ ਦੀ ਬਹੁਤ ਵੱਡੀ ਜ਼ਰੂਰਤ ਹੈ। ਅਸੀਂ ਰਾਜ ਕਰਨ ਲਈ ਨਹੀਂ, ਪੰਜਾਬ ਨੂੰ ਬਚਾਉਣ ਵਾਸਤੇ ਤੁਰੇ ਹਾਂ, ਪੰਥ ਨੂੰ ਬਚਾਉਣ ਵਾਸਤੇ ਤੁਰੇ ਹਾਂ, ਸਿੱਖ ਮਸਲਿਆਂ ਦੇ ਹੱਲ ਲਈ ਤੁਰੇ ਹਾਂ ਤੇ ਮੈਨੂੰ ਉਮੀਦ ਹੈ ਕਿ ਪੰਥ ਔਰ ਪੰਜਾਬ ਸਾਡਾ ਡਟ ਕੇ ਸਾਥ ਦੇਊਗਾ। ਮੈਂ ਜਿੱਥੇ ਇਹਨਾਂ ਨਵੇਂ ਸ਼ਾਮਲ ਹੋਏ ਵੀਰਾਂ ਦਾ ਧੰਨਵਾਦ ਕਰਦਾ, ਉੱਥੇ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਯਤਨ ਕੀਤਾ ਤੇ ਇਹਨਾਂ ਨੂੰ ਪ੍ਰੇਰਨਾ ਦਿੱਤੀ ਹੈ ਤੇ ਅੱਜ ਸਾਡੇ ਕਾਫਲੇ ਦਾ ਜਿਹੜਾ ਉਹ ਹਿੱਸਾ ਬਣਾਇਆ। ਜੇ ਕਹਿ ਦਈਏ ਕਿ ਸਾਡਾ ਇੱਕ ਜਹਾਜ਼ ਭਾਵੇਂ ਅਜੇ ਛੋਟਾ ਹੈ, ਲਹਿਰਾਂ ਬਹੁਤ ਵੱਡੀਆਂ ਨੇ, ਪਰ ਉਮੀਦ ਹੈ ਕਿ ਇਹ ਜਹਾਜ਼ ਜਿਹੜਾ ਹੈ ਇਹ ਪੂਰੀ ਵੇਗ ਦੇ ਨਾਲ, ਪੂਰੀ ਗਤੀ ਦੇ ਨਾਲ ਇਹਨਾਂ ਲਹਿਰਾਂ ਨੂੰ ਚੀਰਦਾ ਹੋਇਆ ਅੱਗੇ ਵਧੂਗਾ ਤੇ ਜਿਹੜੇ ਵੀ ਇਹਦੇ ਉੱਤੇ ਸਵਾਰ ਹੋਣਗੇ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਜਿਹੜੇ ਪਹੁੰਚਾਏਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਲੱਗਦਾ ਵੀ ਤੁਹਾਡੇ ਧੜੇ ਦੇ ਨਾਲ ਮਜੀਠੀਆ ਜੁੜ ਸਕਦਾ?
ਨਹੀਂ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਪਰ ਜਿਹੜੀ ਮੈਨੂੰ ਜਾਣਕਾਰੀ ਮਿਲੀ ਹੈ ਉਹ ਸੋਸ਼ਲ ਮੀਡੀਆ ਜਾਂ ਮੀਡੀਆ ਤੋਂ ਇੰਨੀ ਕੁ ਹੈ ਕਿ ਸ਼ਾਇਦ ਉਹਨਾਂ ਦੀ ਰਿਸ਼ਤੇਦਾਰੀ ਹੈ, ਹੋ ਸਕਦਾ ਉਹ ਰਿਸ਼ਤੇਦਾਰੀ ਕਾਰਨ ਗਏ ਹੋਣ, ਤੇ ਜੇ ਕੋਈ ਹੋਰ ਵੀ ਕਾਰਨ ਹੈ ਤੇ ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਜੀ।
ਭਾਈ ਬਲਵੰਤ ਸਿੰਘ ਰਾਜੋਆਣਾ ਦੇ ਲੈ ਕੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਵੀ ਕੇਂਦਰ ਜਾਏ ਤੇ ਕੋਈ ਫੈਸਲਾ ਲਵੇ ਜਾਂ ਉਹਨੂੰ ਫਾਂਸੀ ਦੇਵੇ।
ਸੁਪਰੀਮ ਕੋਰਟ ਨੇ ਪਹਿਲਾਂ ਵੀ ਇੱਕ ਫੈਸਲਾ ਕੀ ਦਿੱਤਾ ਸੀ, ਸੈਂਟਰ ਗੌਰਮੈਂਟ ਨੂੰ ਕਿਹਾ ਸੀ ਕਿ ਰਾਜੋਆਣੇ ਦੇ ਬਾਰੇ ਤੁਸੀਂ ਫੈਸਲਾ ਕਿਉਂ ਨਹੀਂ ਕਰ ਰਹੇ ਹੈ, ਡਿਲੇ ਕਿਉਂ ਹੋ ਰਿਹਾ। ਤੇ ਮੈਂ ਸਮਝਦਾ ਕਿ ਜਿਹੜਾ ਡਿਲੇ ਹੋਇਆ ਤੇ ਇਹਦਾ ਜਿਹੜਾ ਹੁਣ ਭਾਰਤ ਸਰਕਾਰ ਨੂੰ ਫੈਸਲਾ ਜਿਹੜਾ ਹੈ ਉਹ ਫਾਂਸੀ ਦੀ ਸਜ਼ਾ ਜਿਹੜੀ ਹੈ ਉਹ ਮਾਫ ਕਰਕੇ ਤੇ ਇਸ ਦਾ ਨਿਬੇੜਾ ਕਰਨਾ ਚਾਹੀਦਾ।
ਕਿਉਂਕਿ ਬਹੁਤ ਲੰਬਾ ਵਕਤ ਹੋ ਗਿਆ, ਪੈਂਤੀ ਸਾਲ ਦੇ ਕਰੀਬ, ਤੀਹ ਸਾਲ ਦੇ ਕਰੀਬ ਮੇਰੇ ਖਿਆਲ ਹੋ ਗਏ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੈਠਿਆਂ, ਤੇ ਇੰਨਾ ਲੰਬਾ ਵਕਤ ਜਿਹੜਾ ਬਿਤਾਇਆ ਤੇ ਉਹਦਾ ਨਤੀਜਾ ਹੁਣ ਉਹਨਾਂ ਦੀ ਫਾਂਸੀ ਦੀ ਸਜ਼ਾ ਜਿਹੜੀ ਹੈ ਮਾਫ ਕਰਕੇ ਉਹਨਾਂ ਨੂੰ ਰਿਹਾ ਕਰਨਾ ਬਣਦਾ ਜੀ।
ਸਾਢੇ ਤਿੰਨ ਸਾਲ ਆਮ ਆਦਮੀ ਪਾਰਟੀ ਦੇ ਵਿੱਚ ਗੁਜ਼ਾਰੇ ਨੇ, ਅਕਾਲੀ ਦਲ ਛੱਡ ਕੇ ਵੀ ਗਏ ਤੇ ਅੱਜ ਨਵੀਂ ਪਾਰਟੀ ਦੇ ਵਿੱਚ ਮੁੜ ਸ਼ਾਮਲ ਹੋਏ।
ਹਮ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਅੱਜ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਵਿਸ਼ੇਸ਼ ਤੌਰ ਤੇ ਰਖੜਾ ਸਾਹਿਬ ਦੀ ਕੋਠੀ ਆ ਕੇ ਮਾਣਯੋਗ ਸਰਦਾਰ ਸੁਰਜੀਤ ਸਿੰਘ ਜੀ ਰਖੜਾ, ਜਿਹੜੇ ਸਾਬਕਾ ਮੰਤਰੀ ਨੇ ਪੰਜਾਬ ਸਰਕਾਰ ਦੇ, ਤੇ ਉਹਨਾਂ ਦੇ ਨਾਲ ਸਰਦਾਰ ਹਰੀ ਸਿੰਘ ਜੀ ਨਾਭਾ ਐਮ ਡੀ ਪ੍ਰੀਤ ਕੰਪੈਨ ਤੋਂ, ਤੇ ਸਰਦਾਰ ਸਤਵਿੰਦਰ ਸਿੰਘ ਜੀ ਟੌਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਨੇ, ਸਰਦਾਰ ਰਣਧੀਰ ਸਿੰਘ ਜੀ ਰਖੜਾ ਸਾਹਿਬ ਜਿਹੜੇ ਸਾਬਕਾ ਪ੍ਰਧਾਨ ਵੀ ਨੇ ਅਕਾਲੀ ਦਲ ਦੇ, ਚੇ- ਚੇਅਰਮੈਨ ਵੀ ਰਹੇ ਨੇ। ਸੋ ਸਾਰੀ ਸੰਗਤ ਦਾ ਧੰਨਵਾਦ ਕਰਦਾ ਤੇ ਤੁਹਾਡੇ ਸਵਾਲ ਦਾ ਜਵਾਬ ਦਿੰਦਾ ਵੀ ਸਾਢੇ ਤਿੰਨ ਸਾਲ ਆਪ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਸਾਢੇ ਤਿੰਨ ਸਾਲ ਤੋਂ ਨਹੀਂ, ਮੈਂ ਤਾਂ ਚੌਵੀ ਦੀ ਪਾਰਲੀਮੈਂਟ ਦੇ ਵਿੱਚ ਡਾਕਟਰ ਬਲਬੀਰ ਸਿੰਘ ਜੀ ਚੋਣ ਲੜੇ ਸੀ। ਹਾਲਾਤ ਬਣੇ, ਅਕਾਲੀ ਦਲ ਦੇ ਵਿੱਚ ਕਾਫੀ ਖਿੱਚੋਤਾਣ ਚੱਲ ਰਹੀ ਸੀ। ਕੁਛ ਜੋ ਮਰਜ਼ੀ ਸਮਝ ਲਓ, ਮੇਰੀ ਗਲਤੀ ਸਮਝ ਲਓ ਕਿ ਆਮ ਆਦਮੀ ਪਾਰਟੀ ਜੁਆਇਨ ਕੀਤੀ, ਲੇਕਿਨ ਉਸ ਚੋਣ ਦੇ ਦੌਰਾਨ ਜਿੰਨੇ ਦਸ ਬਾਰਾਂ ਦਿਨ ਡਾਕਟਰ ਬਲਬੀਰ ਸਿੰਘ ਦੇ ਨਾਲ ਕੰਮ ਕੀਤਾ, ਉਸ ਤੋਂ ਬਾਅਦ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਰੱਖਿਆ, ਨਹੀਂ ਕਿਤੇ ਗਏ। ਸੋ ਕਿਉਂਕਿ ਸਾਡੇ ਵਰਕਰ ਜਿੰਨੇ ਸੀ, ਦੋਸਤ ਮਿੱਤਰ ਸੀ, ਮਾਣਯੋਗ ਰਖੜਾ ਸਾਹਿਬ ਸੀ, ਟੌਹੜਾ ਸਾਹਿਬ ਸੀ, ਹਰੀ ਸਿੰਘ ਨਾਭਾ ਸੀ, Randhir ਸਿੰਘ ਜੀ ਸੀ, ਇਹਨਾਂ ਨੇ ਸਾਰਿਆਂ ਨੇ ਪੁੱਛਿਆ ਵੀ ਕਾਰਨ ਕੀ ਬਣਿਆ। ਕਾਰਨ ਖੁਦ ਮੈਨੂੰ ਵੀ ਨਹੀਂ ਪਤਾ ਲੱਗਿਆ। ਸੋ ਮੈਨੂੰ ਘੁੱਟਣ ਮਹਿਸੂਸ ਹੋਈ, ਕਿਉਂਕਿ ਜਿੱਥੇ ਪਰਿਵਾਰ ਹੋਵੇ, ਕਿਉਂਕਿ ਰਖੜਾ ਸਾਹਿਬ ਨਾਲ ਪਿਛਲੇ ਸਤਾਈ ਸਾਲ ਦਾ ਰਿਸ਼ਤਾ, ਜਦੋਂ ਮੈਂ ਛੋਟਾ ਜਿਹਾ ਸੀ, ਦਾੜ੍ਹੀ ਵੀ ਨਹੀਂ ਆਈ ਸੀ, ਉਦੋਂ ਤੋਂ ਮਾਣਯੋਗ ਰਖੜਾ ਸਾਹਿਬ ਦੀ ਉਂਗਲ ਫੜ ਕੇ ਚੱਲੇ ਸੀ। ਕਿਉਂਕਿ ਇੱਕ ਪਿਓ ਨੂੰ, ਇੱਕ ਸਿਆਸੀ ਗੁਰੂ ਨੂੰ ਛੱਡਣਾ ਬਹੁਤ ਔਖਾ। ਸੋ ਮੇਰੇ ਤੋਂ ਇਹ ਗਲਤੀ ਹੋਈ ਸੀ, ਮੈਂ ਗਲਤੀ ਨੂੰ ਆਪਣੀ ਨੂੰ ਆਪਣੀ ਝੋਲੀ ਪਾਉਂਦਾ ਹੋਇਆ ਮਾਣਯੋਗ ਰਖੜਾ ਸਾਹਿਬ ਦੀ ਅਗਵਾਈ ਦੇ ਵਿੱਚ ਫੇਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੁਆਇਨ ਕੀਤਾ। ਅੱਜ ਮਾਣਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਿਹੜੇ ਕਿ ਵਿਸ਼ੇਸ਼ ਤੌਰ ਤੇ ਰਖੜਾ ਸਾਹਿਬ ਦੀ ਕੋਠੀ ਆਏ ਨੇ, ਉਹਨਾਂ ਦੇ ਨਾਲ ਇੱਥੇ ਸ਼ਮੂਲੀਅਤ ਕੀਤੀ ਆ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪ ਦੇ ਵਿੱਚ ਵੀ ਭਗਵੰਤ ਮਾਨ ਸਿੰਘ ਜੀ ਜਿਹੜੇ ਮੁੱਖ ਮੰਤਰੀ ਨੇ ਪੰਜਾਬ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ। ਲੇਕਿਨ ਜੇ ਮੈਂ ਜ਼ਿਲ੍ਹੇ ਦੀ ਲੀਡਰਸ਼ਿਪ ਦੀ ਗੱਲ ਕਰਾਂ, ਚਾਹੇ ਉਹ ਡਾਕਟਰ ਬਲਬੀਰ ਸਿੰਘ ਸੀ, ਸਰਦਾਰ ਚੇਤਨ ਸਿੰਘ ਜੋੜੇ ਮਾਜਰਾ ਸੀ, ਹਰਮੀਤ ਸਿੰਘ ਪਠਾਨ ਮਾਜਰਾ ਸੀ, ਗੁਰਲਾਲ ਘਨੌਰ ਸੀ, ਨੀਨਾ ਮਿੱਤਲ ਸੀ, ਜਾਂ ਕੁਲਵੰਤ ਸਿੰਘ ਬਾਜੀਗਰ ਸੀ, ਦੇਵ ਸਿੰਘ ਨਾਭ ਦੇਵਮਾਨ ਜੀ ਨਾਭਾ ਸੀ, ਮਤਲਬ ਕਿ ਇਹਨਾਂ ਨੇ ਪੂਰਾ ਪਿਆਰ ਸਤਿਕਾਰ ਬਹੁਤ ਦਿੱਤਾ। ਮੈਂ ਐਵੇਂ ਕਹਾਂ ਵੀ ਉਹਨਾਂ ਨੇ ਕੁਛ, ਮੈਨੂੰ ਕੋਈ ਨਾਰਾਜ਼ਗੀ ਨਹੀਂ ਉਹਨਾਂ ਨਾਲ ਵੀ, ਕਿਉਂਕਿ ਪਰ ਮੇਰਾ ਆਪਣਾ ਮਨ ਨਹੀਂ ਲੱਗਿਆ। ਮੇਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੀ, ਮੈਨੂੰ ਉਹ ਨੀਤੀਆਂ ਤੇ ਮੇਰੇ ਤੋਂ ਚੱਲੀ ਨਹੀਂ ਗਿਆ ਜਿਹੜੀਆਂ ਤੇ ਉਹ ਚੱਲ ਰਹੇ ਸੀ। ਜੋ ਉਹ ਆਪਣਾ ਕੰਮ ਕਰ ਰਹੇ ਸੀ, ਉਹ ਵਰਕਰ ਨੂੰ ਮੇਰਾ ਮਨ ਨਹੀਂ ਕੀਤਾ, ਮੈਂ ਆਪਣੇ ਘਰ ਬੈਠ ਗਿਆ। ਉਹ ਤੋਂ ਬਾਅਦ ਹਾਲਾਤ ਬਣੇ, ਸਾਡੇ ਬਹੁਤ ਹੀ ਸਤਿਕਾਰਯੋਗ ਬੱਲ ਸਾਹਿਬ ਨੇ, ਸਰਦਾਰ ਪੂਰਾ ਸਿੰਘ ਜੀ ਗਿੱਲ ਜਿਹੜੇ ਪ੍ਰਧਾਨ ਨੇ ਗੁਰਦੁਆਰਾ ਸਾਹਿਬ ਦੇ, ਬਠੋਈ ਸਾਹਿਬ ਸੇ, ਸਾਰਿਆਂ ਨੇ ਬੈਠ ਕੇ ਫੈਸਲਾ ਕੀਤਾ ਵੀ ਆਪਾਂ ਰਖੜਾ ਸਾਹਿਬ ਦੇ ਨਾਲ ਦੁਬਾਰਾ ਉਹਨਾਂ ਦੀ ਅਗਵਾਈ ਦੇ ਵਿੱਚ ਕੰਮ ਕਰਨਾ, ਕਿਉਂਕਿ ਬਹੁਤ ਸਮੇਂ-ਸਮੇਂ ਤੇ ਸਾਡੇ ਹਰਿੰਦਰ ਕੁਲਵਰਸ਼ਾ ਚੇਅਰਮੈਨ ਇਹ ਵੀ ਆਏ, ਅਸ਼ੋਕ ਮੋਦਗਿਲ ਜੀ ਵੀ ਆਏ, ਬਹੁਤ ਸਾਡੇ ਬਾਹਰੋਂ ਵੀ ਆਗੂਆਂ ਨੇ, ਬੀਬੀ ਜਗੀਰ ਕੌਰ ਨੇ ਕਈ ਵਾਰ ਫੋਨ ਕੀਤਾ ਵੀ ਤੁਸੀਂ ਇੱਧਰ ਆ ਜਾਓ। ਮੈਂ ਕਿਹਾ ਬੀਬੀ ਜੀ ਅਸੀਂ ਗਏ ਹੀ ਨਹੀਂ, ਸਾਡਾ ਮਨ ਹੀ ਨਹੀਂ ਲੱਗ ਰਿਹਾ ਕਿੱਥੇ ਜਾਣਾ ਕਿੱਥੇ ਆ। ਸੋ ਇੱਦਾਂ ਦੇ ਹਾਲਾਤ ਬਣੇ ਨੇ। ਸੋ ਮੈਂ ਤੁਹਾਡਾ ਧੰਨਵਾਦ ਕਰਦਾ ਤੇ ਪਾਰਟੀ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਵੇਂ ਪਹਿਲਾਂ ਦਿਨ ਰਾਤ ਮਿਹਨਤ ਕਰਕੇ ਸ਼੍ਰੋਮਣੀ ਅਕਾਲੀ ਦਲ ਲਈ ਕੰਮ ਕੀਤਾ, ਹੁਣ ਵੀ ਉਸੇ ਤਰ੍ਹਾਂ ਪੂਰੀ ਟੀਮ ਨੂੰ ਨਾਲ ਲੈ ਕੇ ਰਖੜਾ ਸਾਹਿਬ ਦੀ ਅਗਵਾਈ ਦੇ ਵਿੱਚ ਕੰਮ ਕਰਾਂਗੇ। ਸੋ ਜਿੰਨੀ ਲੀਡਰਸ਼ਿਪ ਇੱਥੇ ਪਹੁੰਚੀ ਹੈ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਟੌਹੜਾ ਸਾਹਿਬ ਨੂੰ, ਹਰੀ ਸਿੰਘ ਨਾਭਾ ਨੂੰ, ਰਣਧੀਰ ਸਿੰਘ ਰਖੜਾ ਨੂੰ, ਮਾਨਯੋਗ ਸਰਦਾਰ ਸੁਰਜੀਤ ਸਿੰਘ ਜੀ ਰਖੜਾ ਨੂੰ, ਜਿਨ੍ਹਾਂ ਦੀ ਅਗਵਾਈ 'ਚ ਅਸੀਂ ਸ਼ਾਮਲ ਹੋਏ ਹਾਂ, ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੇ ਵਿਸ਼ਵਾਸ ਨੂੰ ਨਹੀਂ ਟੁੱਟਣ ਦੇਵਾਂਗੇ, ਪੂਰਾ ਅਕਾਲੀ ਦਲ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਵਾਂਗੇ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਧੜੇ ਦੇ ਨਾਲ ਜੁੜੇ ਹੋ?
ਅਸੀਂ ਤਾਂ ਪਹਿਲਾਂ ਵੀ ਅ, ਟੌਹੜਾ ਸਾਹਿਬ ਦੇ ਨਾਲ ਹੀ ਤੇ ਜੀ। ਬਾਕੀ ਸਾਡੀ ਸੁਖਬੀਰ ਸਿੰਘ ਬਾਦਲ ਦੀਆਂ ਜਿਹੜੀਆਂ ਬੇਅਦਬੀ ਵਾਲੇ ਕੰਮ ਕਰੇ ਤੇ ਉਹਦੇ ਕਰਕੇ ਨਾਰਾਜ਼ ਹੋ ਕੇ ਗਏ ਤੇ ਐਮਪੀ ਦੀ ਵੋਟਾਂ ਵੇਲੇ। ਜਿਵੇਂ ਕਲਿਆਣ ਸਾਹਿਬ ਵੀ ਗਏ ਤੇ ਉਸ ਟਾਈਮ ਅਸੀਂ ਵੀ ਉੱਧਰ ਗਏ ਤੇ, ਕਿਉਂਕਿ ਇਹਨਾਂ ਨੇ ਹਰੇਕ ਥਾਂ ਹੀ ਬੇਅਦਬੀ ਵਾਲੇ ਕੰਮ ਕਰਿਆ, ਲੋਕ ਟਿੱਚਰਾਂ ਕਰਦੇ ਤੇ। ਹੁਣ ਜਦ ਇਹ ਧੜਾ ਬਰਾ ਹੋ ਗਿਆ, ਉਹਦੇ ਖਿਲਾਫ ਹੋ ਗਿਆ, ਚੱਲ ਪਿਆ, ਹੁਣ ਅਸੀਂ ਇੱਧਰ ਹੋ ਗਏ, ਇੱਧਰ ਜੁਆਇਨ ਕਰ ਲਿਆ। ਸਾਨੂੰ ਉਹ ਪਾਰਟੀ ਦੇ ਵੀ ਕੋਈ ਨਾਰਾਜ਼ਗੀ ਨਹੀਂ, ਉਹਨਾਂ ਦੇ ਅਸੀਂ ਕਦੇ ਕੋਈ ਕੰਮ ਵੀ ਨਹੀਂ ਲਿਆ, ਨਾ ਅਸੀਂ ਉਹਨਾਂ ਨੇ ਸਾਨੂੰ ਕਦੇ ਕਿਹਾ, ਨਾ ਅਸੀਂ ਕੁਛ ਕਿਹਾ। ਅਸੀਂ ਨਾਰਾਜ਼ਗੀ ਵਾਸਤੇ ਵੋਟਾਂ ਉਹਨਾਂ ਨੂੰ ਪਾਈਆਂ ਤੇ ਉਹਨਾਂ ਕਿੰਨੀ ਗਏ ਤੇ ਹੁਣ ਸਾਡੀ ਪਾਰਟੀ ਅਕਾਲ ਤਖਤ ਵੱਲੋਂ ਜਿਹੜੀ ਸਾਰੀ ਗਈ, ਇਹਦੇ ਨਾਲ ਖੜਾਂਗੇ ਅਸੀਂ, ਦਿਨ ਰਾਤ ਮਿਹਨਤ ਕਰਾਂਗੇ।
ਕੀ ਕਹਿਣਾ ਚਾਹੁੰਦੇ ਹੋ ਅੱਜ ਸਿੰਘ ਸਾਹਿਬ ਦੀ ਅਗਵਾਈ ਦੇ ਵਿੱਚ?
ਦੇਖੋ ਜੀ, ਅਸੀਂ ਪਹਿਲਾਂ ਵੀ ਅਕਾਲੀ ਦਲ ਦੇ ਬਚਪਨ ਤੋਂ ਰਹੇ ਹਾਂ ਅਤੇ ਹੁਣ ਚਲੋ ਕਿਸੇ ਆਪਣੇ ਬਾਦਲ ਸਾਹਿਬ ਦੀਆਂ ਕੁਛ ਨੀਤੀਆਂ ਕਰਕੇ ਅਸੀਂ ਨਹੀਂ ਸਹਿਣ ਕਰ ਸਕੇ, ਕਿਉਂਕਿ ਅਸੀਂ ਰੱਖੜਾ ਸਾਹਿਬ ਨੂੰ ਨਾ ਟੌਹੜਾ ਸਾਹਿਬ ਨੂੰ ਨਾ ਪਹਿਲਾਂ ਛੱਡਿਆ ਨਾ ਹੁਣ ਛੱਡਿਆ। ਇਸ ਕਰਕੇ ਅਸੀਂ ਉਸ ਵਿੱਚ ਤੈਸ਼ 'ਚ ਆ ਕੇ ਵੀ ਛੱਡ ਚੁੱਕੇ ਆ। ਹੁਣ ਸਾਰੇ ਇੱਧਰ ਆ ਗਏ, ਹੁਣ ਅਸੀਂ ਇਹਨਾਂ ਨਾਲ ਪਹਿਲਾਂ ਸੀ, ਹੁਣ ਵੀ ਇਹਨਾਂ ਨਾਲ ਹੀ ਹਾਂ, ਕਿਉਂਕਿ ਰੱਖੜਾ ਸਾਹਿਬ ਦੀ ਅਗਵਾਈ ਪਹਿਲਾਂ ਚੱਲਦੀ ਰਿਹਾ, ਹੁਣ ਵੀ ਉਹਨਾਂ ਦੀ ਮੰਨਦੇ ਹਾਂ। ਕਿਉਂਕਿ ਸਿਰਫ ਸੁਖਬੀਰ ਬਾਦਲ ਦੀਆਂ ਜਿਹੜੀਆਂ ਕੁਰੀਤੀਆਂ ਸੀ, ਸਿੱਖ ਪਰੰਪਰਾ ਤੋਂ ਉਲਟ ਸੀ, ਉਹ ਨਹੀਂ ਬਰਦਾਸ਼ਤ ਕਰ ਸਕਦੇ, ਕਿਉਂਕਿ ਸਾਰੀ ਜ਼ਿੰਦਗੀ ਅਸੀਂ ਜੇਲ੍ਹਾਂ 'ਚ ਰਹੇ ਹਾਂ। ਦੋ ਸਾਲ ਮੈਂ ਨੈਸ਼ਨਲ ਸਿਕਿਉਰਿਟੀ ਐਕਟ 'ਚ ਵੀ ਰਿਹਾ, ਨਾਭੇ ਜੇਲ੍ਹ 'ਚ ਰਿਹਾ ਅਤੇ ਉਹ ਤੋਂ ਬਿਨਾਂ ਵੀ ਸਾਰੇ ਮੋਰਚਿਆਂ 'ਚ ਰਹੇ ਹਾਂ। ਪਰ ਉਹ ਆਪਾਂ ਨਾ ਬਰਦਾਸ਼ਤ ਹੋਣ ਕਰਕੇ ਆਪਾਂ ਥੋੜ੍ਹਾ ਰੋਸਾ ਕਰਕੇ ਉੱਧਰ ਚਲੇ ਗਏ। ਚਲੋ ਜਦੋਂ ਆਪਣਾ ਸਾਰਾ ਪੰਥ ਇੱਧਰ ਆ ਗਿਆ, ਅਸੀਂ ਤਾਂ ਇਹਨਾਂ 'ਚ ਹੈ ਹੀ ਸੀ। ਸੋ।
ਰੱਖੜਾ ਸਾਹਿਬ, ਇਹ ਕਿਸ ਤਰ੍ਹਾਂ ਦੇਖਦੇ ਹੋ ਸੁਖਬੀਰ ਤੋਂ ਖਫਾ ਲੋਕ ਨੇ ਜਿਹੜੇ ਅੱਜ ਤੁਹਾਡੀ ਪਾਰਟੀ ਦੇ ਵਿੱਚ ਜੁਆਇਨਿੰਗਾਂ ਹੋ ਰਹੀਆਂ ਨੇ?
ਜਗਨਾਰ ਜਗਨਾਰ ਜਾ ਰਹੇ ਨੇ, ਆਜੋ ਆਰਾਮ ਸੇ ਫੋਟੋ ਕਰ ਲਓ ਸਿੰਘ ਸਾਹਿਬ ਨਾਲ ਆਜੋ।
ਦੇਖੋ, ਜਿਹਦੇ ਮਨ ਦੇ ਵਿੱਚ ਪੰਥ ਪ੍ਰਤੀ, ਗੁਰੂ ਪ੍ਰਤੀ ਸ਼ਰਧਾ ਹੈ, ਉਹ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦਾ ਕਿ ਕੋਈ ਬੇਅਦਬੀ ਵਰਗੀ ਗੱਲ ਸ਼੍ਰੋਮਣੀ ਅਕਾਲੀ ਦਲ ਕਰੇ। ਕਈ ਵਾਰ ਅਸੀਂ ਮੁਕਾਬਲਾ ਕਰ ਲੈਂਦੇ ਕਾਂਗਰਸ ਦੇ ਨਾਲ ਵੀ, ਉਹਨਾਂ ਨੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਹਿਆ।
ਕਾਂਗਰਸ ਤੋਂ ਲੋਕ ਤਵੱਜਾ ਨਹੀਂ ਰੱਖਦੇ ਹਨ, ਪਰ ਪੰਥਕ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਤੋਂ ਲੋਕ ਤਵੱਜਾ ਰੱਖਦੇ ਨੇ ਕਿ ਪੰਥਕ ਪਾਰਟੀ ਹੋਵੇ। ਆਹ ਜਿਹੜੀ ਬੇਅਦਬੀ ਵਾਲੀ ਗੱਲ ਹੋਈ, ਮਾਫੀ ਵਾਲੀ ਗੱਲ ਹੋਈ, ਗੋਲੀ ਚੱਲਣੀ ਪੰਥ ਦੇ ਉੱਤੇ, ਇਹ ਬਹੁਤ ਵੱਡੀਆਂ ਗੱਲਾਂ ਸੀ। ਇਹ ਤੋਂ ਅਸੀਂ ਵੀ ਉਹਦੇ ਕਰਕੇ ਗਏ ਸੀ, ਇਹ ਵੀ ਸਾਡੇ ਨਾਲੋਂ ਤਿੜ ਗਏ ਸੀ ਤੇ ਇਹਨਾਂ ਨੇ ਵੀ ਕਿਹਾ ਕਿ ਵੀ ਜੀ ਇਹ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ। ਜੋ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਉਹਨਾਂ ਦੇ ਵੀ ਉਲਟ ਖੜ੍ਹ ਗਏ, ਅਸੀਂ ਪੰਥ ਦੇ ਨਾਲ ਖੜ੍ਹ ਗਏ। ਅੱਜ ਇਹਨਾਂ ਦਾ ਮਨ ਵੀ ਸੀਗਾ ਅਸੀਂ ਪੰਥ ਦੇ ਨਾਲ ਹੀ ਖੜ੍ਹਨਾ। ਸੋ ਅੱਜ ਸਾਰੀ ਸਾਰਾ ਗਰੁੱਪ ਹੀ ਬਹੁਤ ਵੱਡਾ ਗਰੁੱਪ ਹੈ, ਮੇਰਾ ਖਿਆਲ ਹੈ ਸੌ ਦੋ ਸੌ ਬੰਦੇ ਦਾ ਗਰੁੱਪ ਹੈ ਇਹ, ਤੇ ਸਾਰੇ ਦੇ ਸਾਰੇ ਬੰਦੇ ਉੱਧਰੋਂ ਛੱਡ ਕੇ ਇੱਧਰ ਆਏ ਨੇ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਮੇਰੇ ਕੋਲ ਲਫ਼ਜ਼ ਨਹੀਂ ਜਿਹਨਾਂ ਦਾ ਧੰਨਵਾਦ ਕਰਾਂ, ਕਿਉਂਕਿ ਪੰਥ ਨਾਲ ਖੜ੍ਹਨਾ, ਆਪਣੀ ਕੌਮ ਨਾਲ ਖੜ੍ਹਨਾ, ਇਹ ਬਹੁਤ ਵੱਡੀ ਗੱਲ ਹੈ। ਪੰਥ ਦੇ ਜੋ ਖਿਲਾਫ ਜੋ ਸੁਖਬੀਰ ਨੇ ਕੰਮ ਕੀਤੇ, ਉਹ ਸਾਰੀ ਦੁਨੀਆ ਨੂੰ ਪਤਾ, ਉਹਦੇ ਕਰਕੇ ਇਹ ਗਏ ਸੀ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ।